ਛੋਟੀ ਉਮਰ 'ਚ ਹੀ ਘਰ ਛੱਡ ਕੇ ਭੱਜ ਗਈ ਸੀ Shehnaaz Gill. Actress ਦੇ Boyfriend ਨੇ ਅਦਾਕਾਰਾ ਦੀ ਬਾਹਾਂ 'ਚ ਲਏ ਸੀ ਆਖਰੀ ਸਾਹ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ Shehnaaz Gill ਦੀ, ਜਿਨ੍ਹਾਂ ਨੂੰ ਬਚਪਨ ਤੋਂ ਹੀ Acting ਦਾ ਸ਼ੌਂਕ ਸੀ ਤੇ ਉਹਨਾਂ ਨੇ ਇਸ ਸ਼ੌਂਕ ਨੂੰ ਹੁਨਰ ਦੇ ਵਿੱਚ ਬਦਲਿਆ। ਪੰਜਾਬੀ ਇੰਡਸਟਰੀ 'ਚ ਕੰਮ ਕੀਤਾ, ਸਕਸੈਸ ਵੀ ਮਿਲੀ, ਪਰ ਜੇਕਰ ਫੇਮ ਨੇਮ ਦੀ ਗੱਲ ਕਰੀਏ, ਪਪੂਲੈਰਿਟੀ ਦੀ ਗੱਲ ਕਰੀਏ ਤੇ ਉਹ ਉਹਨਾਂ ਨੂੰ ਟੀਵੀ ਦੇ ਕੰਟਰੋਵਰਸ਼ੀਅਲ ਸ਼ੋਅ Bigg Boss ਤੇਰਾਂ ਤੋਂ ਮਿਲੀ ਸੀ, ਜਿੱਥੇ ਜਦੋਂ ਉਹਨਾਂ ਦੀ ਐਂਟਰੀ ਹੁੰਦੀ ਆ ਤਾਂ ਉੱਥੇ ਉਹਨਾਂ ਦੇ ਕਿਊਟ ਬਬਲੀ ਅੰਦਾਜ਼ ਕਰਕੇ ਸਲਮਾਨ ਖਾਨ ਨੂੰ ਕਾਫੀ ਜ਼ਿਆਦਾ ਪਸੰਦ ਆਉਂਦੀ ਆ। ਇਸ ਸ਼ੋਅ ਦੇ ਜ਼ਰੀਏ ਉਹਨਾਂ ਨੇ ਆਪਣੇ ਫੈਨਸ ਕਮਾਏ ਤੇ ਸਿਧਾਰਥ ਸ਼ੁਕਲਾ ਵਰਗੇ ਵੱਡੇ ਐਕਟਰ ਦੇ ਨਾਲ ਉਹਨਾਂ ਦਾ ਨਾਮ ਵੀ ਜੁੜਿਆ ਸੀ। Shehnaaz Gill ਦੀ ਗੱਲ ਕਰੀਏ ਤਾਂ ਉਹਨਾਂ ਨੇ ਬੇਹੱਦ ਛੋਟੀ ਉਮਰ ਦੇ ਵਿੱਚ ਹੀ ਮਾਡਲਿੰਗ ਸ਼ੁਰੂ ਕਰ ਦਿੱਤੀ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨਾਂ ਨੇ ਸ਼ਿਵ ਦੀ ਕਿਤਾਬ ਦੇ ਨਾਲ ਪੰਜਾਬੀ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਸੀ। ਦੱਸ ਦਈਏ ਕਿ ਇਸ Song ਨੂੰ ਗੁਰਵਿੰਦਰ ਬਰਾੜ ਦੇ ਵੱਲੋਂ ਗਾਇਆ ਗਿਆ ਸੀ, ਲੇਕਿਨ Shehnaaz Gill ਨੂੰ ਜੇਕਰ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ ਤੇ ਇੱਥੇ ਉਹਨਾਂ ਨੂੰ ਅਸਲੀ ਪਹਿਚਾਣ ਗੈਰੀ ਸੰਧੂ ਦੇ Song ਤੋਂ ਮਿਲੀ ਸੀ, ਜੋ ਕਿ ਕਾਫੀ ਜ਼ਿਆਦਾ ਫੇਮਸ ਵੀ ਹੋਇਆ ਸੀ, ਹੌਲੀ ਹੌਲੀ ਗਿੱਧੇ ਵਿੱਚ ਨੱਚ ਸੋਹਣੀਏ। ਦੱਸ ਦਈਏ ਕਿ ਜਦੋਂ Shehnaaz Gill ਦੇ ਵੱਲੋਂ ਪੰਜਾਬੀ ਇੰਡਸਟਰੀ 'ਚ ਕੰਮ ਕਰਨ ਦਾ ਸੋਚਿਆ ਗਿਆ ਸੀ ਤਾਂ ਉਹਨਾਂ ਦੀ ਫੈਮਿਲੀ ਇਸ ਗੱਲ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ, ਜਿਸ ਕਰਕੇ Shehnaaz Gill ਦੇ ਵੱਲੋਂ ਬਹੁਤ ਛੋਟੀ ਉਮਰ ਦੇ ਵਿੱਚ ਹੀ ਘਰ ਨੂੰ ਛੱਡਣ ਦਾ ਫੈਸਲਾ ਕੀਤਾ ਗਿਆ ਸੀ ਤੇ ਇਸ ਗੱਲ ਕਰਕੇ ਉਹ ਕਹਿੰਦੇ ਹੈ ਕਿ ਅੱਜ ਮੈਂ ਇਸ ਮੁਕਾਮ ਤੇ ਪਹੁੰਚੀ ਹਾਂ। Shehnaaz Gill ਨੇ ਇੱਕ ਇੰਟਰਵਿਊ 'ਚ ਦੱਸਿਆ ਸੀ, ਜਦੋਂ ਉਹ ਦੇਰ ਰਾਤ ਸ਼ੂਟਿੰਗ ਤੋਂ ਘਰ ਵਾਪਸ ਆਉਂਦੀ ਸੀ ਤਾਂ ਉਹਨਾਂ ਦੇ ਘਰ ਦੇ ਵਿੱਚ ਬਹੁਤ ਹੰਗਾਮਾ ਹੁੰਦਾ ਸੀ। ਘਰ ਵਾਲਿਆਂ ਦੇ ਨਾਲ ਲਗਾਤਾਰ ਲੜਾਈ ਝਗੜਾ ਚੱਲਦਾ ਸੀ, ਕਿਉਂਕਿ ਉਹਨਾਂ ਨੂੰ ਵਿਆਹ ਕਰਨ ਨੂੰ ਕਿਹਾ ਜਾਂਦਾ ਸੀ। ਇਸੇ ਕਰਕੇ ਉਹਨਾਂ ਨੇ ਘਰ ਛੱਡ ਦਿੱਤਾ, ਆਪਣੇ ਘਰ ਵਾਲਿਆਂ ਨਾਲ ਰਿਸ਼ਤਾ ਖਤਮ ਕਰ ਦਿੱਤਾ। ਹਾਲਾਂਕਿ ਉਹਨਾਂ ਦੀ ਪਪੂਲੈਰਿਟੀ ਦੇਖ ਕੇ ਬਾਅਦ ਵਿੱਚ ਉਹਨਾਂ ਦੇ ਘਰ ਵਾਲਿਆਂ ਵੱਲੋਂ ਜੋ ਸੀਗਾ ਉਹਨਾਂ ਤੇ ਕਾਫੀ ਪ੍ਰਾਊਡ ਫੀਲ ਕੀਤਾ ਗਿਆ ਸੀ। Shehnaaz Gill ਦੀ ਗੱਲ ਕਰੀਏ ਤਾਂ Bigg Boss ਤੇਰਾਂ ਦੇ ਵਿੱਚ ਹਿੱਸਾ ਲੈਣ ਤੋਂ ਬਾਅਦ ਇਹ ਉਹਨਾਂ ਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਰਿਹਾ ਸੀ, ਜਿੱਥੇ ਉਹਨਾਂ ਨੂੰ ਕਾਫੀ ਨੇਮ ਫੇਮ ਪਪੂਲੈਰਿਟੀ ਮਿਲੀ ਸੀ। ਇੱਥੋਂ ਹੀ ਉਹਨਾਂ ਦੇ ਪਿਆਰ ਦੀ ਕਹਾਣੀ ਸ਼ੁਰੂ ਹੋਈ ਸੀ, ਜਿੱਥੇ ਉਹ Shehnaaz Gill ਸਿਧਾਰਥ ਸ਼ੁਕਲਾ ਦੇ ਲਿੰਕ 'ਚ ਆਈ ਸੀ, ਤਾਂ ਇੱਥੇ ਹੀ Shehnaaz Gill ਨੂੰ ਕਾਫੀ ਜ਼ਿਆਦਾ ਲੋਕਾਂ ਵੱਲੋਂ ਪਸੰਦ ਕੀਤਾ ਗਿਆ ਸੀ। Shehnaaz Gill ਹੁਣ Pollywood ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੀ ਹੈ, ਸਲਮਾਨ ਖਾਨ ਦੀ ਫਿਲਮ 'ਚ ਵੀ ਕੰਮ ਕਰ ਚੁੱਕੀ ਹੈ ਤੇ ਇਸ ਤੋਂ ਇਲਾਵਾ ਹੁਣ ਉਹ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਹੌਂਸਲਾ ਰੱਖ ਫਿਲਮ ਦੇ ਨਾਲ ਕੰਮ ਕੀਤਾ ਸੀ ਉਹਨਾਂ ਦੇ ਵੱਲੋਂ ਦਿਲਜੀਤ ਦੋਸਾਂਝ ਦੇ ਆਪੋਜ਼ਿਟ, ਤਾਂ ਇਸ ਫਿਲਮ ਨੂੰ ਵੀ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ। ਪਰ ਹੁਣ Shehnaaz Gill ਜਲਦ ਹੀ ਖੁਦ ਬਤੌਰ ਪ੍ਰੋਡਿਊਸਰ ਪੰਜਾਬੀ ਇੰਡਸਟਰੀ ਦੇ ਵਿੱਚ ਡੈਬਿਊ ਕਰਨ ਜਾ ਰਹੀ ਹੈ, ਜਿੱਥੇ ਉਹਨਾਂ ਦੇ ਵੱਲੋਂ ਇੱਕ ਫਿਲਮ ਜੋ ਆ ਬਣਾਈ ਜਾਵੇਗੀ। ਇਸ ਫਿਲਮ ਨਾਲ ਫੈਨਸ ਤਾਂ ਕਾਫੀ ਐਕਸਾਈਟਿਡ ਨੇ। ਇਹਨਾਂ ਦੇ Shehnaaz ਦੇ ਵੱਲੋਂ ਜੋ ਆਪਣਾ ਪ੍ਰੋਡਕਸ਼ਨ ਹਾਊਸ ਓਪਨ ਕੀਤਾ ਗਿਆ ਤੇ ਇਸ ਪ੍ਰੋਡਕਸ਼ਨ ਹਾਊਸ ਦੀ ਪਹਿਲੀ ਫਿਲਮ ਹੋਵੇਗੀ ਇੱਕ ਕੁੜੀ, ਜਿਸ ਦੇ ਵਿੱਚ Shehnaaz Gill ਖੁਦ ਨਜ਼ਰ ਆਵੇਗੀ। ਸੋ ਦਿਨ ਰਾਤ ਕਰਕੇ ਉਹਨਾਂ ਦੇ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ, ਪੋਸਟ ਪ੍ਰੋਡਕਸ਼ਨ ਦਾ ਕੰਮ ਕੀਤਾ ਜਾ ਰਿਹਾ ਹੈ, ਜਿੱਥੋਂ ਬੈਠ ਕੇ Shehnaaz Gill ਦੇ ਵੱਲੋਂ ਤਸਵੀਰਾਂ ਵੀ ਸ਼ੇਅਰ ਕੀਤੀਆਂ ਗਈਆਂ ਸੀਗੀਆਂ।
ਤਾਂ ਦੱਸ ਦਈਏ ਕਿ ਇਹ ਫਿਲਮ ਜੋ ਆ ਤੇਰਾਂ ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ ਤੇ Actress ਵੀ ਕਾਫੀ ਜ਼ਿਆਦਾ ਐਕਸਾਈਟਿਡ ਆ ਆਪਣੀ ਇਸ ਨਿਊ ਜਰਨੀ ਦੇ ਲਈ। ਤੁਹਾਨੂੰ Shehnaaz Gill ਕਿਵੇਂ ਦੀ ਲੱਗਦੀ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨਿਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।